माना कि आप करम नवाज़ दो जहान हैं, करम हम पर नहीं तो कुछ भी नहीं।
ਔਰ ਅੱਜ ਪਹੁੰਚੇ ਆਂ ਜੀ ਫਾਈਨਲੀ ਅਸੀਂ ਸ਼ੇਰਪੁਰ ਸ਼ਰੀਫ ਬਾਬਾ ਜੋਤ ਅਲੀ ਸ਼ਾਹ ਸਰਕਾਰ ਦੇ ਦਰਬਾਰ ਤੇ। ਜੋਤ ਅਲੀ ਸ਼ਾਹ ਸਰਕਾਰ ਦਾ ਜਿਸ ਤਰ੍ਹਾਂ ਪਿਛਲਾ ਤੁਸੀਂ ਕਿੱਸਾ ਸੁਣਿਆ ਸੀਗਾ, ਸਾਨੂੰ ਪਾਕਿਸਤਾਨ ਤੋਂ ਵੀ ਦੋਸਤਾਂ ਦੇ ਮੈਸੇਜ ਆਏ ਔਰ ਆਪਣੇ ਇੰਡੀਆ ਦੇ ਵਿੱਚੋਂ ਵੀ।
ਪੀਰ ਜੋਤ ਅਲੀ ਸ਼ਾਹ ਸਰਕਾਰ ਨੂੰ ਪੀਰ ਸ਼ਾਹ ਨਿਹਾਲ ਸਰਕਾਰ ਨਾਲ ਕਿਸ ਤਰ੍ਹਾਂ ਮੇਲ ਹੋਇਆ? ਬਾਬਾ ਫਰੀਦ ਸਾਹਿਬ ਸ਼ਕਰਗੰਜ ਜੋਧਲ ਅੰਬੀਆ ਰਹਿਮਤੁੱਲਾਹ ਅਲੈਹ ਦੀ ਬਾਰਗਾਹ ਦੇ ਵਿੱਚੋਂ ਮੋਹਰ ਮਿਲੀ ਸੀ। ਬਾਬਾ ਫੁੰਮਣ ਸ਼ਾਹ ਸਰਕਾਰ ਸਾਈਂ ਜੋਤ ਅਲੀ ਸ਼ਾਹ ਦਾ ਇੱਕ ਨਾਮ ਸੀ।
ਵਾਹ ਜੀ ਵਾਹ।
ਜਦੋਂ ਉਹਨਾਂ ਨੂੰ ਪੀਰੋ ਮੁਰਸ਼ਿਦ ਨਹੀਂ ਮਿਲੇ ਸੀ, ਉਸ ਵੇਲੇ ਉਹਨਾਂ ਨੂੰ ਫੁੰਮਣ ਸ਼ਾਹ ਪਹਿਲਵਾਨ ਦੇ ਤੌਰ ਤੇ ਜਾਣਿਆ ਜਾਂਦਾ ਸੀ। ਪਾਕਿਸਤਾਨ ਦੇ ਵਿੱਚ ਅੱਜ ਵੀ ਸਾਈਂ ਜੋਤ ਅਲੀ ਸ਼ਾਹ ਦੇ ਸਿਲਸਿਲੇ ਨੂੰ ਫੁੰਮਣ ਸ਼ਾਹੀਏ ਕਹਿੰਦੇ ਆ। ਇਹ ਫੁੰਮਣ ਸ਼ਾਹ ਪਹਿਲਵਾਨ ਉਹ ਪਹਿਲਵਾਨ ਸੀ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿ ਜਿਹੜੀ ਛਿੰਝ ਦੇ ਵਿੱਚ ਬੋਲਿਆ ਜਾਂਦਾ ਸੀ ਕਿ ਫੁੰਮਣ ਸ਼ਾਹ ਆ ਗਿਆ, ਕਿ ਕਈ ਪਹਿਲਵਾਨ ਤਾਂ ਛਿੰਝ ਛੱਡ ਕੇ ਚਲੇ ਜਾਂਦੇ ਸੀ।
ਵਾਹ ਜੀ ਵਾਹ।
ਉਸੇ ਛਿੰਝ ਅਖਾੜੇ ਦੇ ਵਿੱਚ ਪੀਰ ਸ਼ਾਹ ਨਿਹਾਲ ਰਹਿਬਰ ਅੱਲਾ ਸ਼ੇਰਾਂ ਵਾਲੀ ਸਰਕਾਰ ਵੀ ਪਹੁੰਚੇ ਆ।
ਹਾਏ ਹਾਏ।
ਜਿੱਤ ਦਾ ਤਾਂ ਮਜ਼ਾ ਚੱਖ ਲਿਆ, ਕਦੀ ਹਾਰ ਕੇ ਵੀ ਚੱਖ ਕੇ ਦੇਖ। ਪੀਰ ਸ਼ਾਹ ਨਿਹਾਲ ਸਰਕਾਰ ਨੇ ਉਹਨਾਂ ਦੇ ਸਿਰ ਤੇ ਹੱਥ ਹੀ ਰੱਖਿਆ, ਐਦਾਂ ਦਾ ਜਲਵਾ ਦਿਖਾਇਆ, ਫੁੰਮਣ ਸ਼ਾਹ ਸਰਕਾਰ ਮਦਹੋਸ਼ ਹੋ ਕੇ ਡਿੱਗ ਪਏ। ਉਹਨਾਂ ਨੂੰ 2 ਦਿਨ ਬਾਅਦ ਹੋਸ਼ ਆਈ। ਜਿਸ ਵੇਲੇ ਆਪ ਨੇ ਕੂਚ ਕੀਤਾ, ਉਸ ਬਾਰਗਾਹ ਇਲਾਹੀ ਦੇ ਵਿੱਚ ਪਹੁੰਚੇ, ਉਸ ਵੇਲੇ ਆਪ ਦਾ ਹਿੰਦੁਸਤਾਨ ਪਾਕਿਸਤਾਨ ਇੱਕ ਸੀਗਾ, ਚੜ੍ਹਦਾ ਪੰਜਾਬ ਲਹਿੰਦਾ ਪੰਜਾਬ ਸੀ। ਆਪ ਦੇ ਪੈਰੋਕਾਰ ਮੰਨਣ ਵਾਲਿਆਂ ਦੀ ਸੰਖਿਆ 2.5 ਲੱਖ ਤੋਂ ਵੀ ਉੱਤੇ ਸੀ। ਕਿ ਸਾਡੇ ਸਰੀਰ ਨੂੰ 40 ਦਿਨ ਮਿੱਟੀ ਦੀ ਅਮਾਨਤ ਦੇ ਵਿੱਚ ਰੱਖਣਾ, ਤੇ ਜੇ ਸਾਡਾ ਸਰੀਰ ਸੜੇ, ਬੋ ਮਾਰੇ, ਤੁਸੀਂ ਸਾੜ ਦੇਣਾ, ਇਹਦਾ ਕੋਈ ਰੋਜ਼ਾ ਨਹੀਂ ਬਣਾਉਣਾ।
ਮੁਰਸ਼ਿਦ ਦੇ ਮੇਲੇ ਮੁਰੀਦ ਕਰਾਉਂਦੇ ਨੇ ਤੇ ਬਾਬਾ ਜੋਤ ਅਲੀ ਸ਼ਾਹ ਸਰਕਾਰ ਐਸੇ ਵਲੀ ਨੇ ਜਿਨ੍ਹਾਂ ਮੁਰੀਦਾਂ ਦੇ ਮੇਲੇ ਵੀ ਕਰਾਏ।
ਕਿ ਇੰਨਾ ਕੁ ਇਸ਼ਕ ਬਾਬਾ ਪਾਲ ਦਾਸ ਸਰਕਾਰ ਦਾ ਸਾਈਂ ਜੋਤ ਅਲੀ ਸ਼ਾਹ ਸਰਕਾਰ ਨਾਲ ਸੀ ਕਿ ਵਹਦਤ ਦਾ ਇੱਕ ਮਕਾਮ ਏਦਾਂ ਦਾ ਹੁੰਦਾ ਸੀ ਕਿ ਜਿਸ ਵੇਲੇ ਬਾਬਾ ਪਾਲ ਦਾਸ ਦੇ ਰੋਜ਼ੇ ਦੇ ਉੱਤੇ ਸਾਈਂ ਜੋਤ ਅਲੀ ਸ਼ਾਹ ਸਰਕਾਰ ਤੜਫਦੇ ਹੁੰਦੇ ਸੀ ਕਿ ਪਾਲਿਆ ਮੇਰੇ ਸੀਨੇ ਨਾਲ ਲੱਗ ਜਾ, ਮੈਨੂੰ ਠੰਡ ਪਾ ਦੇ। ਵਾਹ। ਇਸ ਪਿੰਡ ਦਾ ਪਹਿਲਾ ਨਾਂ ਬਿਲਪੁਰ ਸੀ। ਸਾਈਂ ਜੋਤ ਅਲੀ ਸ਼ਾਹ ਸਰਕਾਰ ਨੇ ਉਹ ਨਾਂ ਚੇਂਜ ਕੀਤਾ ਸੀ, ਕਹਿੰਦੇ ਨਹੀਂ, ਇੱਥੇ ਮੇਰਾ ਸ਼ੇਰ ਰਹਿੰਦਾ ਐ, ਅੱਜ ਤੋਂ ਬਾਅਦ ਬਿਲਪੁਰ ਨਹੀਂ, ਇਸ ਪਿੰਡ ਦਾ ਨਾਂ ਸ਼ੇਰਪੁਰ ਹੋਏਗਾ। ਸਾਈਂ ਜੋਤ ਅਲੀ ਸ਼ਾਹ ਸਰਕਾਰ ਨੇ ਆਪਣੀ ਹਯਾਤੀ ਦੇ ਵਿੱਚ ਬਾਬਾ ਪਾਲ ਦਾਸ ਸਰਕਾਰ ਦੇ ਸੱਤ ਮੇਲੇ ਆਪ ਕਰਵਾਏ ਨੇ। ਉਹਨਾਂ ਨੇ ਆਣ ਕੇ ਬਾਬਾ ਜੀ ਦੇ ਕੰਨ ਦੇ ਵਿੱਚ ਕਿਹਾ ਕਿ ਜਨਾਬ, ਤੁਸੀਂ ਮੇਲਾ ਬੰਦ ਕਰੋ, ਤੁਸੀਂ ਸਾਡੇ ਨਾਲ ਮੋਹੇ ਨੂੰ ਚਾਲੇ ਪਾਓ, ਤੁਹਾਡਾ ਜਿਹੜਾ ਪੁੱਤਰ ਐ ਕੜਕ ਸ਼ਾਹ, ਚੋਲਾ ਤਿਆਗ ਗਏ ਨੇ। ਸਾਈਂ ਜੋਤ ਅਲੀ ਸ਼ਾਹ ਸਰਕਾਰ ਨੇ ਜਦੋਂ ਗੱਲ ਸੁਣੀ, ਉਹਨਾਂ ਨੇ ਕਿਹਾ, ਇਹ ਫਕੀਰਾਂ ਦੇ ਮੇਲੇ ਐ, ਕੋਈ ਆਵੇ ਕੋਈ ਜਾਵੇ, ਇਹ ਚੱਲਦੇ ਹੀ ਰਹਿਣੇ ਆ।